ਹਾਂਜੀ, ਅੱਜ ਆਪਾਂ ਪਹੁੰਚੇ ਹੋਏ ਹਾਂ ਜੀ ਪਿੰਡ Namada, ਜਿੱਥੇ ਕਿ ਬਹੁਤ ਹੀ ਭਾਰੀ ਇਕੱਠ ਦੇ ਨਾਲ goga peer ਦਾ ਜੋ ਮੇਲਾ ਭਰਦਾ ਹੈ। ਇਸ ਮੇਲੇ ਵਿੱਚ ਬਹੁਤ ਜ਼ਿਆਦਾ ਭੀੜ ਹੁੰਦੀ ਹੈ। ਇਹ ਮੇਲਾ ਤਿੰਨ ਦਿਨ ਭਰਦਾ ਹੈ। ਅੱਜ ਮੇਲੇ ਦਾ ਜੋ ਲਾਸਟ ਦਿਨ ਹੈ। ਇਹ ਬਾਕੀ ਜੋ Namada ਪਿੰਡ ਹੈ, ਇਹ ਸਮਾਣਾ ਸ਼ਹਿਰ ਅਤੇ ਭਵਾਨੀਗੜ੍ਹ ਸ਼ਹਿਰ ਦੋਨਾਂ ਦੇ ਵਿਚਕਾਰ ਪਿੰਡ ਪੈਂਦਾ ਹੈ, ਉੱਥੇ ਇਹ ਮੇਲਾ ਭਰਦਾ ਹੈ। ਹੁਣ ਆਪਾਂ ਤੁਹਾਨੂੰ ਮੇਲਾ ਦਿਖਾਉਂਦੇ ਹਾਂ ਕਿੰਨੀ ਭੀੜ ਹੈ। ਇੱਧਰ ਦੀ ਜੋ ਰਸਤਾ ਹੈ, ਇਹ ਮੱਥਾ ਟੇਕਣ ਲਈ ਰਸਤਾ ਜਾਂਦਾ ਹੈ। ਇੱਧਰ ਦੀ ਇੱਧਰ ਜੋ ਕਿ ਮੱਥਾ ਟੇਕਣ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਹਜੇ ਵੀ ਭੀੜ ਹੈਗੀ ਹੈ। ਬਾਕੀ ਤੁਸੀਂ ਦੇਖ ਸਕਦੇ ਹੋ ਕਿੰਨੀ ਕੁ ਭੀੜ ਹੈ। ਬਾਕੀ ਇੱਧਰ ਢੋਲੀ ਸੇਵਾਦਾਰ ਜੋ ਕਿ ਤਿੰਨ ਤਿੰਨ ਦਿਨ ਰਾਤ ਤੋਂ ਸੇਵਾ ਕਰਦੇ ਨੇ ਢੋਲ ਵਜਾਉਣ ਦੀ, ਪੂਰੇ ਜ਼ੋਰੋ ਜ਼ੋਰ ਨਾਲ ਢੋਲ ਵਜਾ ਰਹੇ ਨੇ। ਬਾਕੀ ਆਪਾਂ ਦੇਖਦੇ ਹਾਂ ਜੀ, ਆਪਾਂ ਮੱਥਾ ਟੇਕਣਾ, ਲਾਈਨ 'ਚ ਲੱਗ ਕੇ ਦੇਖਦੇ ਹਾਂ, ਹੁਣ ਮੱਥਾ ਟੇਕਦੇ ਹਾਂ ਆਪਾਂ ਵੀ। ਢੋਲੀ ਪੂਰੀ ਤਰ੍ਹਾਂ ਜ਼ੋਰੋ ਜ਼ੋਰ ਢੋਲ ਵਜਾ ਰਹੇ ਨੇ ਸੀ। ਇੱਥੋਂ ਮਿੱਟੀ ਕੱਢੀ ਜਾਂਦੀ ਹੈ ਜੀ, ਮਿੱਟੀ ਕੱਢ ਕੇ ਮੱਥਾ ਟੇਕਿਆ ਜਾਂਦਾ। ਲਓ ਜੀ, ਆਪਾਂ ਹੁਣ ਮੱਥਾ ਟੇਕਣ ਲਈ ਚੱਲਦੇ ਹਾਂ। ਇੱਥੇ ਥੋੜ੍ਹੀ ਜਿਹੀ ਭੀੜ ਘੱਟ ਹੈ, ਆਪਾਂ ਹੁਣ ਮੱਥਾ ਟੇਕਦੇ ਹਾਂ ਜੀ। ਲਓ ਜੀ, ਹੁਣ ਆਪਾਂ ਉੱਪਰ ਮੱਥਾ ਟੇਕ ਲਿਆ, ਹੁਣ ਆਪਾਂ ਚੱਲਦੇ ਹਾਂ ਥੱਲੇ ਜੀ। ਅੱਜ ਭੀੜ ਦਾ ਬਹੁਤ ਜ਼ਿਆਦਾ ਫਰਕ ਹੈ ਜੀ, ਕੱਲ੍ਹ ਭੀੜ ਬਹੁਤ ਜ਼ਿਆਦਾ ਸੀ, ਮੱਥਾ ਨਹੀਂ ਟੇਕਿਆ ਗਿਆ। ਲਓ ਜੀ, ਹੁਣ ਆਪਾਂ ਅੰਦਰ ਚੱਲਦੇ ਹਾਂ। ਲਓ ਜੀ, ਆਪਾਂ ਹੁਣ ਮੱਥਾ ਟੇਕ ਲਿਆ, ਹੁਣ ਆਪਾਂ ਚੱਲਦੇ ਹਾਂ ਜੀ ਬਾਹਰ ਨੂੰ। ਮੇਲੇ ਇਹ ਮੇਲੇ ਵਿੱਚ ਕੈਂਪ ਲੱਗਦਾ ਜੀ, ਇਹ ਕਾਫੀ ਟਾਈਮ ਤੋਂ ਲੱਗਦਾ ਆ ਰਿਹਾ, ਕਾਫੀ ਸਾਲਾਂ ਤੋਂ। ਇੱਥੇ ਮੁਫਤ ਦਵਾਈਆਂ ਵਗੈਰਾ, ਐਨਕਾਂ ਵਗੈਰਾ, ਅੱਖਾਂ ਦਾ ਸਭ ਇਲਾਜ ਕੀਤਾ ਜਾਂਦਾ। ਲਓ ਜੀ, ਆਪਾਂ ਚੱਲ ਪਏ ਮੇਲੇ ਵੱਲ ਨੂੰ। ਮੇਲੇ 'ਚ ਭੀੜ ਕਾਫੀ ਹੈ, ਲੋਕ ਪੂਰਾ ਆਨੰਦ ਮਾਣ ਰਹੇ ਨੇ ਮੇਲੇ ਦਾ। ਇੱਧਰ ਦੁਕਾਨਾਂ ਵਗੈਰਾ ਲੱਗੀਆਂ ਹੋਈਆਂ ਨੇ। ਦੇਖੋ ਮਠਿਆਈਆਂ ਦੀਆਂ ਦੁਕਾਨਾਂ, ਘਿਉਰਿਆ ਜੀ, ਘਿਉਰੇ ਦੀ ਦੁਕਾਨਾਂ ਵੀ ਕਾਫੀ ਲੱਗੀਆਂ ਹੋਈਆਂ ਨੇ, ਬਹੁਤ ਜ਼ਿਆਦਾ ਦੁਕਾਨਾਂ ਲੱਗਦੀਆਂ ਨੇ ਜੀ। ਇੱਧਰ ਪਕੌੜਿਆਂ ਦੀ ਦੁਕਾਨਾਂ ਵੀ ਲੱਗੀਆਂ ਹੋਈਆਂ ਨੇ, ਦੇਖੋ ਤੁਸੀਂ ਦੇਖ ਸਕਦੇ ਹੋ। ਇਹ ਮੇਲਾ ਬਹੁਤ ਜ਼ਿਆਦਾ ਮੇਲਾ ਭਰਦਾ ਜੀ, ਦੂਰੋਂ ਦੂਰੋਂ ਲੋਕ ਦੇਖਣ ਵਾਸਤੇ ਮੇਲਾ ਆਉਂਦੇ ਨੇ ਜੀ ਇਹ ਮੇਲੇ ਨੂੰ।
ਇੱਧਰ ਦੇਖੋ ਜੀ, ਗੋਲ ਗੱਪੇ ਟਿੱਕੀਆਂ ਦੀ ਦੁਕਾਨਾਂ ਵੀ ਲੱਗੀਆਂ ਹੋਈਆਂ ਨੇ। ਬਾਕੀ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਝੂਲਿਆਂ ਵੱਲ। ਇਹ ਦੇਖੋ ਟੈਟੂ, ਟੈਟੂ ਵੀ ਬਣਵਾ ਸਕਦੇ ਹੋ। ਲਓ ਜੀ, ਆਪਾਂ ਹੁਣ ਪਹੁੰਚੇ ਹਾਂ ਝੂਲਿਆਂ। ਦੇਖੋ ਬ ਛੋਟੇ ਝੂਲੇ, ਵੱਡੇ ਝੂਲੇ, ਬਹੁਤ ਜ਼ਿਆਦਾ ਝੂਲੇ ਲੱਗੇ ਹੋਏ ਨੇ ਇੱਥੇ। ਛੋਟੇ ਛੋਟੇ ਬੱਚਿਆਂ ਦੇ ਛੋਟੇ ਛੋਟੇ ਝੂਲੇ, ਵੱਡੇ ਝੂਲੇ ਵੀ ਹਨ, ਕਿਸ਼ਤੀਆਂ ਵੀ ਹਨ। ਇੱਥੇ ਬਹੁਤ ਜ਼ਿਆਦਾ ਇਕੱਠ ਹੁੰਦਾ ਹੈ। ਜਿਹੜੇ ਵੱਡੇ ਝੂਲੇ ਨੇ ਜੀ, ਇੱਥੇ ਇਹਨਾਂ ਦੀ ਪੰਜਾਹ ਰੁਪਏ ਟਿਕਟ, ਇੱਕ ਜਣੇ ਦੀ ਟਿਕਟ ਹੁੰਦੀ ਹੈ ਪੰਜਾਹ ਰੁਪਈਏ। ਇਹ ਦੇਖੋ ਛੋਟੇ ਬੱਚਿਆਂ ਦੀਆਂ ਟ੍ਰੇਨਾਂ ਵਗੈਰਾ ਬਣੀਆਂ ਹੋਈਆਂ ਨੇ। ਇਹ ਕਿਸ਼ਤੀਆਂ ਜੀ। ਬਹੁਤ ਸਾਰੀ ਦੁਕਾਨਾਂ ਹੁੰਦੀਆਂ ਨੇ ਮੇਲੇ ਦੇ ਵਿੱਚ। ਦੇਖੋ ਜੀ, ਛੋਟੇ ਛੋਟੇ ਬੱਚਿਆਂ ਦੀਆਂ ਬੱਚਿਆਂ ਲਈ ਗੱਡੀਆਂ ਵਗੈਰਾ ਝੂਟੇ ਲੈਣ ਵਾਸਤੇ ਬਣੀਆਂ ਹੋਈਆਂ ਨੇ ਇੱਥੇ। ਬਾਕੀ ਇੱਥੇ ਜੀ ਪੰਛੀਆਂ ਵਗੈਰਾ, ਜਾਨਵਰ ਵਗੈਰਾ ਦੀ ਪ੍ਰਦਰਸ਼ਨੀ ਲਾਈ ਗਈ ਸੀ, ਉਹ ਇੱਥੇ ਦਿਖਾਏ ਗਏ ਸਨ। ਬਾਕੀ ਦੇ ਦੇਖੋ ਜੀ ਕਿੰਨੀ ਉੱਚੀ ਕਿਸ਼ਤੀ ਜਾ ਰਹੀ ਹੈ। ਇਹ ਗੇਮਾਂ ਨੇ ਜੀ, ਜਿਵੇਂ ਗਲਾਸ ਰੱਖੇ ਹੋਏ ਨੇ, ਫੁੱਟਬਾਲ ਮਾਰ ਕੇ ਗਲਾਸ ਸੁੱਟਣੇ ਨੇ ਅਤੇ ਇਹਨਾਂ 'ਚ ਇਨਾਮ ਵਗੈਰਾ ਦਿੱਤਾ ਜਾਂਦਾ, ਜੋ ਸੁੱਟਦਾ ਨੂੰ ਇਨਾਮ ਮਿਲਦਾ। ਬਾਬਾ ਜੀ ਪੁੱਛ ਰਹੇ ਨੇ, ਜਾਣਕਾਰੀ ਲੈਣ ਗੇਮਾਂ ਬਾਰੇ। ਬਾਕੀ ਇੱਧਰ ਬੱਚਿਆਂ ਵਾਸਤੇ ਖੇਡਣ ਕੁੱਦਣ ਵਾਸਤੇ ਬਣਿਆ ਹੋਇਆ ਜੀ ਆਪਣਾ ਕਾਰਟੂਨ ਵਗੈਰਾ ਆ, ਮਿੱਕੀ ਮਾਊਸ। ਇੱਧਰ ਦੁਕਾਨਾਂ ਦੇਖੋ, ਮਿੱਟੀ ਦੇ ਬਣੇ ਹੋਏ ਕੱਪ ਵਗੈਰਾ ਬਹੁਤ ਵਧੀਆ, ਐਨਕਾਂ, ਬਹੁਤ ਸਾਰੀ ਦੁਕਾਨਾਂ। ਹੁਣ ਆਪਾਂ ਚੱਲਦੇ ਹਾਂ ਜੀ ਘੋਲ ਵੱਲ ਨੂੰ। ਲਓ ਜੀ, ਆਪਾਂ ਪਹੁੰਚ ਗਏ ਜੀ ਘੋਲ, ਜਿੱਥੇ ਕਿ ਘੋਲ ਹੁੰਦਾ ਹੈ, ਬਹੁਤ ਵਧੀਆ ਘੋਲ ਹੁੰਦਾ ਹੈ। ਦੂਰੋਂ ਦੂਰੋਂ ਭਲਵਾਨ ਇੱਥੇ ਘੋਲ ਕਰਨ ਲਈ ਆਉਂਦੇ ਨੇ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ।
ਦੇਖੋ, ਦੋ ਕੁੜੀਆਂ ਵੀ ਘੋਲ ਦੀ ਕੁਸ਼ਤੀ ਜੋ ਕਰ ਰਹੀਆਂ ਨੇ। ਬਾਕੀ ਜਦੋਂ ਘੋਲ ਕੁ ਭਲਵਾਨ ਕੀ ਕਰਕੇ ਆਉਂਦਾ ਤਾਂ ਉਹ ਚਾਰੇ ਪਾਸੇ ਗਰਾਊਂਡ 'ਤੇ ਗੇੜਾ ਲਾਉਂਦਾ, ਤਾਂ ਜੋ ਕਿ ਲੋਕ ਉਹਨਾਂ ਨੂੰ ਆਪਣੀ ਸ਼ਰਧਾ ਅਨੁਸਾਰ ਜਿੰਨੇ ਵੀ ਹੋ ਸਕੇ ਪੈਸੇ ਦੇ ਦਿੰਦੇ ਨੇ। ਬਾਕੀ ਕਮੇਟੀ ਵੱਲੋਂ ਵੱਖਰਾ ਜੋ ਇਨਾਮ ਵਗੈਰਾ ਦਿੱਤਾ ਜਾਂਦਾ। ਘੋਲ ਦੇਖਣ ਵਿੱਚ ਬਹੁਤ ਜ਼ਿਆਦਾ ਭੀੜ ਲੱਗੀ ਹੋਈ ਹੈ, ਚਾਰੇ ਪਾਸੇ ਲੋਕ ਖੜ੍ਹੇ ਹੋਏ ਨੇ। ਬਹੁਤ ਵਧੀਆ ਦੂਰੋਂ ਦੂਰੋਂ ਭਲਵਾਨ ਜੋ ਉੱਥੇ ਆਉਂਦੇ ਨੇ। ਧੰਨਵਾਦ ਜੀ ਵੀਡੀਓ ਦੇਖਣ ਲਈ।